ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੋਗਰ ਚੈਨਲ ਦੇ ਵਿੱਚ। ਹੋਪ ਕਰਦਾ ਸਾਰੇ ਵਧੀਆ ਹੋਗੇ। ਦੇਖ ਸਕਦੇ ਹੋ, ਅੱਜ ਆਪਾਂ ਤਵੀਆਂ ਮਾਰਨ ਲੱਗ ਗਏ, ਜਿਹੜੇ ਮੂੰਗੀ ਵਾਲਾ ਕੱਲ ਵਾਇਆ ਵੱਢੀ ਸੀ। ਦੇਖ ਸਕਦੇ ਹੋ, ਆਪਾਂ ਵਾਹੁਣ ਲੱਗ ਕੇ, ਦੇਖ ਸਕਦੇ ਹੋ, ਇੱਕ ਵਾਰੀ ਸਿੰਗਲ ਵਾਰ ਵਾਹੀ ਹੈ। ਵਧੀਆ ਵਾਹੀ ਉਹਨੇ, ਦੇਖਦਾ ਕਿੰਨੇ ਚਿੜੀਆਂ। ਦੇਖ ਸਕਦੇ ਗਾਇਸ, ਦੂਰੀ ਯਾਰ ਲਾਉਣ ਲੱਗ ਗਏ ਤਵੀਆਂ। ਇੱਥੋਂ ਮਸ਼ੀਨ ਜੀ ਕੱਲ ਟਪਾਈ ਸੀ, ਇੱਥੋਂ ਹੀ ਦੇਖਦੇ ਹਾਂ ਅੱਜ ਵੱਢਾਂਗੇ ਆ ਵੀ ਮੂੰਗੀ ਆ ਰਹਿ ਗਈ ਸੀ। ਬਾਕੀ ਦੂਰੀ ਨਾਲ ਵੇਖੋ ਕਿੰਨਾ ਸਾਫ਼ ਹੋ ਗਿਆ ਵਾਣ, ਵਾਣ ਪੂਰਾ ਟੋਪ ਦਾ ਬਣ ਗਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਉਹ ਦੇਖ ਸਕਦੇ ਹੋ, ਚੋਬਰ ਚਲਾਈ ਜਾਂਦਾ ਟਰੈਕਟਰ। ਉਹ ਵਾਲੀ ਵੀ ਵਾਹਤੀ ਆਪਾਂ ਨਾਲ ਵਾਲੀ ਸੀ। ਬਾਕੀ ਆਹ ਲੱਗਾ ਆ ਹੁਣ ਚੋਬਰ ਮੇਰੇ ਵੀਰੋ, ਦੇਖੋ ਦੇਖੋ, ਉਨਾਹਠ ਗਿਆਰਾਂ ਇਹਨੂੰ ਮੇਰੇ ਵੀਰੋ, ਉਨਾਹਠ ਗਿਆਰਾਂ ਕਹਿੰਦੇ ਆ ਗਾਇਸ ਇਸਕੋ, ਉਨਾਹਠ ਗਿਆਰਾਂ ਕਹਿੰਦੇ ਆ ਮੇਰੇ ਵੀਰੋ।
ਦੇਖ ਸਕਦੇ ਹੋ ਚੌਦਾਂ ਚੌਦਾਂ ਦੀਆਂ ਹੈਰੋ ਆ, ਦੇਖ ਸਕਦੇ ਤੁਸੀਂ। ਐ ਵਧੀਆ ਵਾਹੀ ਜਾਂਦਾ ਚੋਬਰ। ਬਸ ਆ ਜਾਂਦਾ ਹੁਣ ਘਰਾਂ ਨੂੰ ਤੇ ਆਪਾਂ ਵਾਹੁੰਦੇ ਹੁਣ। ਆਹ ਵਾਹ ਕੇ ਤੇ ਉਹ ਵਾਹਾਂਗੇ ਹੁਣ ਬਸ। ਉੱਥੇ ਵੀ ਪਹਿਲੀ ਵਾਰ ਵਾਹਤੀ, ਉੱਧਰ ਵੀ ਪਰਾਂ ਵੀ, ਤੇ ਦੂਰੀ ਵਾਰ ਵਾਹੁਣ ਲੱਗ ਗਏ ਹੁਣ ਆਪਾਂ। ਤੇ ਧੁੱਪ ਵੀ ਆ ਹੁਣ ਰੱਬ ਨੇ ਵਧੀਆ ਕੱਢਤੀ ਅੱਜ। ਆਹ ਮੂੰਗੀ ਵੱਢਦੇ ਆ, ਤੁਹਾਨੂੰ ਵਿਖਾਉਣਾ ਮੈਂ ਕੀ ਹਾਲ ਚਾਲ। ਇਹ 'ਚ ਇਹ 'ਚ ਪੈਰ ਤਾਂ ਅਜੇ ਵੀ ਨਾ ਪੈਰ ਨਹੀਂ ਖੁੱਬਦੀ, ਨਹੀਂ ਖੁੱਬਦੀ ਗਾਈਸ, ਵੱਢੀ ਜਾਣੀ ਮੇਰੇ ਹਿਸਾਬ ਨਾਲ ਤਾਂ। ਫਲੀਆਂ ਮਾੜੀਆਂ ਮੋਟੀਆਂ ਲੱਗੀਆਂ ਇਹ 'ਚ, ਦੇਖ ਸਕਦੇ। ਬਾਕੀ ਕੀ ਪਤਾ ਵੱਢੀ ਵੀ ਜਾਵੇ। ਚਲਾ ਕੇ ਬਹਿੰਦੇ ਆਪਾਂ ਬਸ। ਮਸ਼ੀਨ ਆ ਉਹ ਗੁਆਂਢੀਆਂ ਦੀ ਵੱਢ ਕੇ ਆਊਗਾ ਅੱਜ ਲੱਗਦਾ। ਬਾਕੀ ਆ ਜਾਊਗਾ ਫਿਰ ਆਪਾਂ ਗੱਲਬਾਤ ਕਰਦੇ ਹਾਂ ਅੱਗੇ ਦੀ। ਬਣੇ ਰਹੋ ਵਲੋਗ ਦੇ ਵਿੱਚ, ਸਕਿੱਪ ਜਮਾ ਨਾ ਕਰਿਆ ਕਰੋ ਗਾਇਸ। ਧੰਨਵਾਦ। ਸਾਡੇ ਗਾਇਸ ਦੂਰੀ ਯਾਰ ਵਾਹਤੀ ਆਪਾਂ, ਉਹ ਥੋੜੇ ਜਿਹੇ ਗੇੜੇ ਰਹਿ ਗਏ ਲਾਉਣ ਵਾਲੇ, ਭਰਾ ਹੀ ਲਾਈ ਜਾਂਦਾ। ਤੇ ਬਾਕੀ ਸਵੇਰੇ ਛੇ ਵਜੇ ਲੱਗੇ ਹੋਏ ਸੀ, ਗਿਆਰਾਂ ਵੱਜ ਗਏ, ਵਾਹੀ ਜਾਂਦੇ ਹਾਂ ਆਪਾਂ, ਬਣੇ ਹੋਏ ਆ। ਬਣੇ ਰਹੋ ਵਲੋਗ। ਉਹ ਦੇਖ ਸਕਦੇ ਹੋ ਉੱਥੇ ਲੱਗਾ ਭਰਾ, ਉਹ ਵੇਖੋ ਉਹ ਉੱਥੇ ਤਵੀਆਂ ਦੂਰੀ ਆ ਲਾਉਣ ਲੱਗਿਆ। ਤੇ ਆਹ ਦੇਖ ਸਕਦੇ ਕਿਵੇਂ ਬਣ ਗਈ, ਬਣ ਵਧੀਆ ਬਣ ਗਿਆ। ਤੇ ਹੁਣ ਹੱਲਾਂ ਨਾਲ ਵਾਹ ਦਿੰਦੇ ਆ, ਹੱਲਾਂ ਦੇ ਬਾਅਦ ਫਿਰ ਰੂਟਾਈਟਰ ਫੇਰਾਂਗੇ, ਰੂਟਾਈਟਰ ਫੇਰ ਅੱਗੇ ਫੇਰ ਹੱਲ ਮਾਰ ਦਾਂਗੇ, ਫਿਰ ਵਧੀਆ ਬਣ ਜੂਗਾ ਆਪਣਾ ਵਾਹਣ। ਬਾਕੀ ਰੂਟਾਈਟਰ ਵੇਖਦੇ ਹਾਂ, ਲਿਆਉਂਦੇ ਹਾਂ ਸਰਦੂਲਗੜ੍ਹੋਂ ਰੂਟਾਈਟਰ ਲਿਆਵਾਂਗੇ, ਫਿਰ ਵਾਹਾਂਗੇ। ਬਣੇ ਰਹੋ ਵਲੋਗ ਦੇ ਵਿੱਚ। ਇੱਧਰ ਵੀ ਦੂਰੀ ਯਾਰ ਲਾਤਾ ਆਪਾਂ ਮੋਟਰ ਦੇ ਖੱਤੇ ਲਾਏ, ਨਿੰਮ ਵਾਲੇ ਖੱਤੇ 'ਚ ਆਪਾਂ ਦੋ ਵਾਰੀ ਲਾਤਾ। ਬਾਕੀ ਹੁਣ ਹੱਲ ਜੋੜਦੇ ਹਾਂ ਜਾ ਕੇ ਘਰੇ, ਤਵੀਆਂ ਬਸ ਖੋਲਦੇ ਹੁਣ ਘਰੇ ਜਾ ਕੇ। ਇਹ ਸਾਡੇ ਹੈਵੀ ਡਰਾਈਵਰ, ਬਾਹਲਾ ਹੈਵੀ ਡਰਾਈਵਰ ਆ ਮੇਰੇ ਵੀਰੋ। ਤਵੀਆਂ ਵੇਖੋ ਐ ਜਿਵੇਂ ਆਹ ਨਹੀਂ ਗੱਲ ਬਣ ਜਾਂਦੀ, ਤਵੀਆਂ ਵੀ ਧਰਤੀ ਨੂੰ ਚੀਰਦੀਆਂ, ਕੀ ਕਹਿੰਦਾ ਉਹ ਚੀਰਦੀਆਂ, ਕਹਿੰਦੇ ਪਾੜਦੀਆਂ, ਧਰਤੀ ਨੂੰ ਵੀ ਪਾੜਦੀਆਂ, ਐਵੇਂ ਦੀਆਂ ਤਵੀਆਂ ਨੇ ਆਪਣੀਆਂ ਵੇਖ ਸਕਦੇ। ਅਰੇ ਵਾਹਣ ਤਾਂ ਵਧੀਆ ਬਣ ਗਏ ਆਪਣੇ। ਬਾਕੀ ਹੱਲ ਮਾਰ ਕੇ ਤੇ ਕਿਰਾਇਆ ਜਿਹਾ ਲਾ ਦਾਂਗੇ, ਥੋੜ੍ਹਾ ਮੋਟਾ ਲਾਉਣਾ ਹੋਊਗਾ ਤੇ ਬਾਕੀ ਕਿਰਾਇਆ ਲਾ ਕੇ ਤੇ ਹੱਲ ਮਾਰ ਦਿੰਦੇ ਹਾਂ। ਆਹ ਦੇਖੋ ਤਵੀਆਂ ਤੋੜੂਗਾ, ਪੁੱਠੇ ਪਾਸੇ ਪੰਗੇ ਲਾਈ ਜਾਂਦਾ।
ਦੇਖ ਸਕਦੇ ਹੋ ਪੁੱਠੇ ਪਾਸੇ ਤਵੀਆਂ ਲਿਆਈ ਜਾਂਦਾ, ਟੁੱਟ ਗਈਆਂ ਤੇ ਐਵੇਂ ਖਰਾਬ ਕਰ ਦੂਗਾ। ਦੇਖ ਸਕਦੇ ਹੋ ਪੰਗੇ ਤਾਂ ਲਈ ਜਾਂਦਾ। ਦੇਖ ਸਕਦੇ ਹੋ ਬਸ ਜਾਂਦੇ ਹਾਂ ਹੁਣ ਤਵੀਆਂ ਖੋਲ੍ਹਣ, ਸਾਰੇ ਚ ਲੱਗ ਗਈਆਂ। ਬਾਕੀ ਆ ਮੂੰਗੀ ਦੇਖਦੇ ਆ, ਗਿਆਰਾਂ ਬਾਰਾਂ ਵੱਜ ਗਏ ਆ, ਮਸ਼ੀਨ ਚੱਲੀ ਤਾਂ ਨਹੀਂ ਅੱਜ। ਵੇਖੋ ਕਰਦੇ ਆ ਫੋਨ ਮਸ਼ੀਨ ਵਾਲੇ ਨੂੰ ਵੀ ਵੱਢ ਦੇ। ਦੇਖ ਸਕਦੇ ਆ ਬਸ ਆਪਾਂ ਖੋਲ੍ਹਣ ਲੱਗੇ ਆ ਤਵੀਆਂ। ਆ ਗਿਆ ਮਸ਼ੀਨ ਆਇਆ। ਮੈਨੂੰ ਤਾਂ ਮੂੰਗੀ ਆਈ ਸੁੱਕੀ ਨਿਕਲੂ, ਕਿਉਂਕਿ ਇਹਨੂੰ ਵੀ ਵਾਹਵਾ ਦਿਨ ਹੋ ਗਏ ਵੱਢੇ। ਦੇਖ ਸਕਦੇ ਹੋ ਖੋਲ੍ਹਣ ਲੱਗੇ ਆ, ਤਵੀਆਂ ਖੋਲ੍ਹ ਦਿੰਦੇ ਆ ਤੇ ਬਾਕੀ ਦਾ ਸਾਰਾ ਹੋ ਜਾਊਗਾ ਆਪਣਾ ਕੰਮ ਕੰਪਲੀਟ ਹੀ ਆ ਗਾਇਸ। ਮੈਂ ਖੋਲਦਾ ਭਰਾ, ਦੇਖ ਸਕਦੇ ਖੋਲ੍ਹਣ ਲੱਗਾ।
ਕਿੰਨਾ ਕਰਨਾ ਸਾਰਾ ਸਾਰਾ ਇਹਨੂੰ ਫੁੱਲ ਕਰਨੀ ਆ।
ਇਹਨੂੰ ਵੀ ਫੁੱਲ। ਦੇਖ ਸਕਦੇ ਹੋ ਰੂਟਾਵੇਟਰ ਲੈ ਆਏ ਆਪਾਂ, ਕਿਉਂਕਿ ਰੂਟਾਵੇਟਰ ਮਾਰਦੇ ਹੁਣ ਆਪਾਂ, ਟਰੈਕਟਰ ਵੀ ਨਾਲ ਹੀ ਲੈ ਆਏ ਆਪਾਂ। ਬਸ ਜਾਂਦੇ ਹੁਣ, ਮਿਲਦੇ ਹਾਂ ਉੱਥੇ ਜਾ ਕੇ ਵਾਹਣ 'ਚ। ਦੇਖ ਸਕਦੇ ਹੋ ਅਰਜਨ ਛੇ ਸੌ ਪੰਜ ਛੇ ਸੌ ਪਚਵੰਜਾ ਜੀ ਲੈ ਆਂਦਾ ਆਪਾਂ ਰੂਟਾਵੇਟਰ। ਦੇਖ ਸਕਦੇ ਹੋ ਕ੍ਰੋਸ ਜੇ ਪਾਏ ਜਾਂਦੇ ਆ ਤੇ ਆਪਾਂ ਦੇਖ ਸਕਦੇ ਆਪਾਂ ਆਹ ਸਾਰੀ ਜਗ੍ਹਾ ਵਾਹਾਂਗੇ ਹੁਣ ਰੂਟਾਵੇਟਰ ਨਾਲ, ਤੇ ਇਸ ਤੋਂ ਬਾਅਦ ਉਹ ਵੀ ਵਾਹ ਕੇ ਆਉਂਦੇ ਆ, ਬਸ ਥੋੜ੍ਹੇ ਜਿਹੇ ਰਹਿ ਗਿਆ। ਬਾਕੀ ਆ ਕ੍ਰੋਸ ਜਿਹਾ ਲਾ ਕੇ ਫਿਰ ਆਪਾਂ ਮਿਲਦੇ ਤੁਹਾਨੂੰ।
ਦੇਖ ਸਕਦੇ ਹੋ ਸ਼ਾਮ ਦੇ ਛੇ ਵੱਜ ਗਏ, ਦੋਨੇ ਟਰੈਕਟਰ ਚੱਲਦੇ ਪਏ ਆ। ਤੇਲ ਦੀ ਟੈਂਕੀ ਵਿਖਾਉਣਾ ਤੁਹਾਨੂੰ, ਥੋੜੀ ਜਿਹੀ ਰਹਿ ਗਈ ਬਸ ਇੱਕ ਡੰਡਾ ਉਹਦੇ ਆ, ਤੇ ਮਸ਼ੀਨ ਵੱਢ ਗਈ ਸੀ ਤੇ ਆ ਵੀ ਵਾਹੁਣ ਲੱਗ ਗਏ ਨਾਲ ਦੀ ਨਾਲ। ਬਣੇ ਰਹੋ ਵਲੌਗ ਦੇ ਵਿੱਚ। ਸ਼ਾਮ ਸਵੇਰ ਦੇ ਛੇ ਵਜੇ ਦੇ ਲੱਗੇ ਹੋਏ ਆ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਰਹਿ ਗਿਆ ਬਸ, ਆ ਥੋੜੀ ਜਿਹੀ ਰਹਿ ਗਈ ਜਗ੍ਹਾ, ਬਾਕੀ ਵਾਹੀ ਜਾਊਗਾ। ਦੋਨੇ ਟਰੈਕਟਰ ਲੱਗੇ ਹੋਏ ਅੱਜ ਸਵੇਰ ਦੇ ਤੇ ਮਸ਼ੀਨ ਵੀ ਨਾਲ ਲੱਗੀ ਸੀ। ਕਲਿੱਪ ਪਾ ਦਾਂਗੇ ਤੁਹਾਨੂੰ, ਵੇਖਿਓ, ਸਕਿੱਪ ਨਾ ਕਰਿਓ। ਤੇਲ ਵੇਖੋ ਥੋੜਾ ਜਿਹਾ ਰਹਿ ਗਿਆ, ਵੇ ਪਾਉਂਦੇ ਆ ਬਸ ਇਹ 'ਚ ਵੀ। ਦੇਖ ਸਕਦੇ ਆਪਾਂ ਟਰੈਕਟਰ ਤੇ ਆਈ ਜਾਂਦੇ ਆ, ਸਾਰੀ ਵਾਹੀ ਗਈ ਜੀ ਪੈਲੀ। ਆ ਤੇਲ ਪਵਾ ਲਈਏ ਉਹ ਪੰਪ ਤੋਂ। ਦੇਖ ਸਕਦੇ ਸਾਹਮਣੇ ਪੰਪ ਆ ਆਪਣੇ, ਪੈਟਰੋਲ ਪੰਪ ਐਚ ਪੀ ਵਾਲਾ ਝੰਡਾ ਖੁਰਦ ਦਾ। ਤੇ ਬਸ ਆਹ ਦੇਖੋ ਲੋਕਾਂ ਨੇ ਵੀ ਮੂੰਗੀਆਂ ਵਾਹ ਹੀ ਲਈਆਂ ਸਾਰੀਆਂ, ਵਾਹ ਵੂਹ ਕੇ ਰੱਖੀਆਂ ਹੋਈਆਂ। ਆਹ ਦੇਖ ਸਕਦੇ ਹੋ ਰੋੜਕੀ ਵਾਲਿਆਂ ਦੇ ਕੰਮ, ਕਮਲੇ ਬੰਦਿਆਂ ਦੀ। ਆਹ ਉਹ ਜ਼ਮੀਨ ਇੰਨੀ ਪਈ ਆ, ਨਾਲ ਦੇ ਖੇਤ ਵਾਹੁਣੀ ਆ ਤੇ ਰਾਹ 'ਚ ਘਸੁੰਨੀ ਫਿਰਦੇ ਨੇ। ਤੇ ਪੱਟ ਹੋਣੇ ਹੋਵੇ ਤੇਰੇ ਪੇਚਾਂ ਤੇ ਮਰ ਗਈ ਮੈਂ ਪੱਟ ਹੋਣਿਆ। ਅੱਜ ਮਜ਼ਾ ਆ ਗਿਆ ਗਾਇਸ ਪੈਲੀ ਵਾਹੁਣ ਦਾ, ਅੱਜ ਪਤਾ ਅਸਲੀ ਮਜ਼ਾ ਆਇਆ ਪੈਲੀ ਵਾਹੁਣ ਦਾ। ਵਲੋਗ ਆਪਣੇ ਰੋਜ਼ ਦੇ ਆਇਆ ਕਰਨਗੇ ਹੁਣ ਤਾਂ, ਜਿੰਨੇ ਚਿਰ ਝੋਨਾ ਨਹੀਂ ਲੱਗਦਾ ਉਨੇ ਚਿਰ ਤਾਂ ਆਉਣਗੇ ਵਲੋਗ, ਬਾਕੀ ਦਾ ਪਤਾ ਨਹੀਂ। ਦੇਖੋ ਮੂੰਗੀ ਨੂੰ ਸਪਰੇਅ ਵੀ ਕਰਤੀ ਤੇ ਭਰਾ ਚਲਾਈ ਜਾਂਦਾ। ਦੇਖ ਸਕਦੇ ਦੰਦ ਕੱਢਦਾ ਏ ਆਏ।
ਆਹ ਦਬਲ ਤਾਂ ਦੇਖ ਸਕਦੇ ਹੋ, ਇਹ ਸਾਰੀ ਮਿੱਟੀ ਲੱਥ ਜੂਗੀ। ਦੇਖ ਸਕਦੇ ਹੋ ਹੁਣ ਹੱਲ ਜੇ ਮਾਰਨ ਲੱਗ ਗਏ। ਬਾਕੀ ਬਸ ਹੱਥ ਇੱਕ ਹੀ ਜਿਹੜਾ ਲਾਉਣਾ ਸੀ ਚੱਲਾਂ ਦਾ, ਕੱਲ੍ਹ ਨੂੰ ਕਿਰਾਇਆ ਲਾਵਾਂਗੇ ਟਰੈਕਟਰ ਆ। ਹੋਰ ਅਰਜਨ ਟਰੈਕਟਰ ਤਾਂ ਦੇਈ ਆਏ। ਬਾਕੀ ਅੱਜ ਦੇ ਵਲੋਗ ਵਿੱਚ ਇੰਨਾ ਸੀ, ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ ਜੀ।